ਪੰਜਾਬ ਸਰਕਾਰ ਨੂੰ ਬਣਿਆ 2 ਸਾਲ ਹੋ ਗਿਆ ਤੇ ਤੀਜਾ ਸਾਲ ਸ਼ੁਰੂ ਹੋ ਗਿਆ। ਇਹਨਾਂ ਨੇ ਅੱਜ ਅਖਬਾਰਾਂ ਦੇ ਵਿੱਚ ਆਇਆ ਕਿ ਇੱਕ ਡੀਕੇ ਤਿਵਾੜੀ ਨਾਂ ਦਾ ਬ੍ਰਾਹਮਣ ਵਿਅਕਤੀ ਜਿਹੜਾ ਹੈਗਾ, ਐਸਸੀ ਕਮਿਸ਼ਨ ਦੇ ਚੇਅਰਮੈਨ ਦਾ ਚਾਰਜ ਦੇ ਦਿੱਤਾ। ਬੜੀ ਹੈਰਾਨੀ ਦੀ ਗੱਲ ਹੈ ਕਿ ਹਾਈਐਸਟ ਪਾਪੂਲੇਸ਼ਨ ਵਾਲਾ ਪੰਜਾਬ ਸਟੇਟ, ਇਹਦੇ ਵਿੱਚੋਂ ਇਹਨਾਂ ਨੂੰ ਇੱਕ ਵੀ ਯੋਗ ਵਿਅਕਤੀ ਨਹੀਂ ਲੱਭਾ ਜਿਹਨੂੰ ਆਪਣਾ ਐਸਸੀ ਕਮਿਸ਼ਨ ਦਾ ਚੇਅਰਮੈਨ ਲਾਇਆ ਜਾ ਸਕੇ। ਕਿਹੋ ਜਿਹੀ ਸਰਕਾਰ ਹੈ? ਬਾਬਾ ਸਾਹਿਬ ਅੰਬੇਡਕਰ ਦੀ ਫੋਟੋ ਲਾ ਕੇ, ਬਾਬਾ ਆਪਣਾ ਸ਼ਹੀਦ ਆਜਮ ਭਗਤ ਸਿੰਘ ਦੀ ਫੋਟੋ ਲਾ ਕੇ ਤੇ ਇਹ ਆਪਣੇ ਉਹਨਾਂ ਦੀ ਵਿਚਾਰਧਾਰਾ ਤੇ ਚੱਲਣ ਦੀ ਗੱਲ ਕਰਦੀ ਆ ਆਮ ਆਦਮੀ ਪਾਰਟੀ। ਕੱਲਾ ਪੀਲੀਆਂ ਪੱਗਾਂ ਬੰਨ੍ਹ ਕੇ ਕੀ ਵਿਚਾਰਧਾਰਾ ਫੋਲੋ ਹੋ ਜਾਏਗੀ? ਕਿ ਕਦੇ ਬਾਬਾ ਸਾਹਿਬ ਅੰਬੇਡਕਰ ਦੀ ਫੋਟੋ ਲਾ ਕੇ ਉਹਨਾਂ ਦੀ ਵਿਚਾਰਧਾਰਾ ਫੋਲੋ ਹੋ ਜਾਏਗੀ? ਜਦੋਂ ਆਪਣਾ ਅਪਾਇੰਟਮੈਂਟਸ ਦੀ ਗੱਲ ਆਉਂਦੀ ਹੈ ਤਾਂ 28 ਤੇ ਹੁਣ ਇੱਕ ਵਿਮਨ ਕਮਿਸ਼ਨ ਵੀ ਲਾਤਾ, 29 ਕਾਰਪੋਰੇਸ਼ਨਾਂ ਦੇ ਚੇਅਰਮੈਨ ਤੇ ਵਾਈਸ ਚੇਅਰਮੈਨ ਤੇ ਡਾਇਰੈਕਟਰ ਲਾਏ ਆ, ਉਹਨਾਂ ਨੂੰ 35% ਬਸ ਨੂੰ ਕੋਈ ਨੁਮਾਇੰਦਗੀ ਨਹੀਂ ਦਿੱਤੀ। ਸੋ ਇਸ ਕਰਕੇ ਹੁਣ ਜਦੋਂ ਚੋਣਾਂ ਆ ਗਈਆਂ ਸਿਰ ਤੇ, ਮੈਂਬਰ ਪਾਰਲੀਮੈਂਟਸ, ਤਾਂ ਉਹਨਾਂ ਦੇ ਜਿਹੜੇ ਐਸਸੀ ਵਰਗ ਦੇ ਲੀਡਰ ਹੈਗੇ ਆ, ਉਹਨਾਂ ਦੀ ਪੋਚਿੰਗ ਸ਼ੁਰੂ ਕਰਤੀ ਆ ਤੇ ਆਪਣਾ ਇਹ ਆਮ ਆਦਮੀ ਪਾਰਟੀ ਤਾਂ ਤਬਾਹ ਕਰਨ ਦੇ ਤੁਲੀ ਹੋਈ ਆ ਸ਼ਡਿਊਲ ਕਾਸਟ ਲੋਕਾਂ ਨੂੰ ਪੰਜਾਬ ਦੇ ਵਿੱਚ।